ਓਕੇ ਜੀ।
ਹਾਂਜੀ, ਠੀਕ ਹੈ ਜੀ।
ਸਰ, ਇੱਦਾਂ ਹੀ ਤੁਸੀਂ ਮੈਡਮ ਅੱਗੇ ਨੂੰ ਆ ਜਾਓ ਜੀ, ਇਹਨਾਂ ਨੂੰ ਪਿੱਛੇ ਨੂੰ ਕਰ ਦਿਓ। ਹਾਂਜੀ, ਹੋ ਜਾਓ ਜੀ ਫਾਈਲ।
ਜਿੰਪਾ ਜੀ।
ਠੀਕ ਹੈ ਜੀ।
ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ 'ਚ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ 'ਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ। ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜਿਹੜੀ ਤਿੰਨ ਵਾਰ ਉਹਨਾਂ ਦੀ ਸਰਕਾਰ ਬਣੀ ਸੀ, ਉਹਦੇ ਜਿਹੜੇ ਦਿੱਲੀ 'ਚ ਕੰਮ ਹੋਏ ਸੀ, ਉਹਨਾਂ ਕਰਕੇ ਪੰਜਾਬ 'ਚ ਦੋ ਹਜ਼ਾਰ ਬਾਈ ਸਰਕਾਰ ਬਣੀ। ਔਰ ਦੋ ਹਜ਼ਾਰ ਬਾਈ ਦੀ ਸਰਕਾਰ ਨੂੰ ਅੱਜ ਢਾਈ ਸਾਲ ਦੇ ਕਰੀਬ ਹੋਏ ਆ ਔਰ ਢਾਈਆਂ ਸਾਲਾਂ 'ਚ ਸਰਕਾਰ ਨੇ ਹਰੇਕ ਏਰੀਏ 'ਚ ਇੰਨੇ ਕੰਮ ਕੀਤੇ ਆ। ਜੇ ਮੈਂ ਇਕੱਲੇ ਹੁਸ਼ਿਆਰਪੁਰ ਦੀ ਗੱਲ ਕਰਾਂ ਤਾਂ ਹੁਸ਼ਿਆਰਪੁਰ 'ਚ ਤਕਰੀਬਨ ਤੀਹ ਤੋਂ ਪੈਂਤੀ ਕਰੋੜ ਰੁਪਏ ਦੇ ਕੰਮ ਕਾਰਪੋਰੇਸ਼ਨ ਦੇ ਅਧੀਨ ਹੋਏ ਆ। ਔਰ ਵਾਰਡ ਨੰਬਰ ਛੇ ਜਿਹੜਾ ਲਗਾਤਾਰ ਮੈਂ ਕਹਿ ਸਕਦਾ ਅਸੀਂ ਦੋ ਹਜ਼ਾਰ ਤਿੰਨ ਤੋਂ ਰਿਪਰੈਜ਼ੈਂਟ ਕਰ ਰਹੇ ਹਾਂ, ਬਲਕਿ ਉੱਨੀ ਸੌ ਅਠਾਨਵੇਂ ਤੋਂ ਕਹਿ ਸਕਦੇ ਹਾਂ, ਉਦੋਂ ਵੀ ਸਾਡੇ ਆਪਣੇ ਕੈਂਡੀਡੇਟ ਸੀਗੇ। ਔਰ ਲਗਾਤਾਰ ਲੋਕਾਂ 'ਚ ਸੰਪਰਕ 'ਚ ਰਹੇ ਸਾਡਾ ਸਾਰਾ ਹੀ ਪਰਿਵਾਰ, ਖਾਸ ਤੌਰ ਤੇ ਮੇਰੇ ਬੜੇ ਭਾਈ ਸਾਹਿਬ ਰਜੇਸ਼ਵਰ ਦਿਆਲ ਬੱਬੀ ਜੀ। ਔਰ ਮੈਂ ਕਹਿ ਸਕਦਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਵੱਡੀ ਕਾਮਯਾਬੀ ਰਾਜਨੀਤੀ 'ਚ ਰਹੀ ਹੈ, ਇਹਨਾਂ ਦਾ ਆਸ਼ੀਰਵਾਦ ਰਿਹਾ। ਇਹਨਾਂ ਦਾ ਸੋਸ਼ਲ ਸਰਕਲ ਪਿਛਲੇ ਚਾਲੀ ਸਾਲ ਤੋਂ ਬਹੁਤ ਬੜਾ ਸੀ, ਕਿਸੇ ਰਾਜਨੀਤਿਕ ਪਾਰਟੀ ਨਾਲੋਂ ਵੀ ਜ਼ਿਆਦਾ ਬੜਾ ਸੀ। ਕੋਈ ਵੀ ਇਹਨਾਂ ਕੋਲ ਆਇਆ, ਕਿਸੇ ਕਿਸਮ ਦਾ ਵੀ ਸੋਸ਼ਲ ਕੰਮ ਹੋਵੇ, ਉਹਦੀ ਕੋਈ ਆਪਣੀ ਨਿੱਜੀ ਜ਼ਰੂਰਤ ਹੋਵੇ, ਉਹ ਇਹ ਉਹਦਾ ਪੂਰਾ ਖਿਆਲ ਰੱਖਦੇ ਆ। ਸੋ ਇਹਨਾਂ ਨੂੰ, ਰਜੇਸ਼ਵਰ ਦਿਆਲ ਬੱਬੀ ਜੀ ਨੂੰ ਜਿਹੜੀ ਟਿਕਟ ਹੈ ਪਾਰਟੀ ਨੇ ਅਹ, ਦਿੱਤੀ ਹੈ, ਮੈਂ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸੰਦੀਪ ਪਾਠਕ ਜੀ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਮਾਨਯੋਗ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਹੀ ਪਰਿਵਾਰ ਨੂੰ ਦੁਆਰਾ, ਪਰਿਵਾਰ ਦਾ ਮਤਲਬ ਇਹ ਸੀ, ਅਸੀਂ ਚਾਹੁੰਦੇ ਸੀਗੇ ਵੀ ਇਲਾਕੇ ਦੀ ਸੇਵਾ ਜਿਹੜੀ ਆ ਅਸੀਂ ਹੋਰ ਵੀ ਕਿਸੇ ਕੈਂਡੀਡੇਟ ਨੂੰ, ਲੇਕਿਨ ਜਿਹੜਾ ਐਂਡ ਵਿੱਚ ਫੈਸਲਾ ਹੋਇਆ, ਕਿਉਂਕਿ ਬੜੇ ਲੰਬੇ ਅਰਸੇ ਤੋਂ ਵਾਰਡ ਵਾਲੇ ਜਿਹੜੇ ਚਾਹੁੰਦੇ ਸੀ, ਵਾਰਡ ਵਾਲੇ ਸਿਰਫ ਇਹ ਹਾਲ ਤੱਕ ਕਿ ਇਲੈਕਸ਼ਨ ਖੁਦ ਨਹੀਂ ਸੀ ਲੜਨਾ ਚਾਹੁੰਦੇ, ਕਿਸੇ ਨੂੰ ਲੜਾਉਣਾ ਚਾਹੁੰਦੇ ਸੀ। ਅਸਲੀਅਤ ਗੱਲ ਤਾਂ ਇਹ ਆ, ਇਹਨਾਂ ਨੇ ਉੱਨੀ ਸੌ ਅਠਾਨਵੇਂ ਵਿੱਚ ਵੀ ਇਹਨਾਂ ਨੂੰ ਟਿਕਟ ਮਿਲੀ ਸੀ, ਇਹਨਾਂ ਨੇ ਰਿਫਿਊਜ਼ ਕਰਤਾ ਸੀ ਇਲੈਕਸ਼ਨ ਲੜਨ ਤੋਂ, ਆਪਣੀ ਜਗ੍ਹਾ ਤੇ ਕਿਸੇ ਹੋਰ ਨੂੰ ਲੜਾਇਆ ਸੀ ਆਪਣੀ ਟਿਕਟ ਤੇ। ਔਰ ਹੁਣ ਵੀ ਇਹ ਨਹੀਂ ਸੀ ਮੰਨਦੇ, ਲੇਕਿਨ ਸਾਰੇ ਇਲਾਕੇ ਦੇ ਲੋਕਾਂ ਨੇ ਸਾਨੂੰ ਇਕੱਠ- ਇਕੱਠੇ ਹੋ ਕੇ ਬੇਨਤੀ ਕੀਤੀ ਆ ਵੀ ਆਪਣੇ ਤੁਹਾਡੇ ਭਾਈ ਸਾਹਿਬ ਨੂੰ ਲੜਾਇਆ ਜਾਵੇ, ਕਿਉਂਕਿ ਅਸੀਂ ਇਹਨਾਂ ਨਾਲ ਸੰਪਰਕ 'ਚ ਰਹਿੰਦੇ ਹਰ ਵੇਲੇ, ਸਾਨੂੰ ਕਿਸੇ ਚੀਜ਼ ਨੂੰ ਇੱਥੋਂ ਮਨਾ ਨਹੀਂ ਹੁੰਦਾ। ਹਾਲੇ ਤੱਕ ਮੈਂ as A M L A, as a minister busy ਰਿਹਾ।
ਸੋ ਉਹਦੇ ਨਾਲ ਨਾਲ ਵਾਰਡ ਨੰਬਰ ਸੱਤ ਚੋਂ ਉਮੀਦਵਾਰ ਨਰਿੰਦਰ ਕੌਰ ਜੀ ਹੈ ਔਰ ਵਾਰਡ ਨੰਬਰ ਸਤਾਈ ਚੋਂ ਸ਼ਰਨਜੀਤ ਕੌਰ ਜੀ ਹੈ। ਸ਼ਰਨਜੀਤ ਕੌਰ ਜੀ ਵੀ ਜਿਹੜੇ ਪੁਰਾਣਾ ਉਹਨਾਂ ਦਾ ਪਰਿਵਾਰ ਜਿਹੜਾ ਹੈ, ਹੁੰਦਲ ਸਾਹਿਬ ਸਾਡੇ ਮਿੱਤਰ ਜਿਹੜੇ ਆ, ਉਹ ਉਸ ਪਰਿਵਾਰ ਵਾਰਡ 'ਚ ਸੇਵਾ ਕਰਦੇ ਰਹੇ। ਬਾਅਦ ਚੋਂ ਦੋ ਹਜ਼ਾਰ ਬਾਈ ਚ ਮੇਰੇ ਨਾਲ ਹੀ ਉਹਨਾਂ ਦੇ ਮਾਤਾ ਜੀ ਉੱਥੋਂ ਅਹ, ਬਣੇ ਸੀ, ਐਮਸੀ ਬਣੇ ਸੀ। ਲੇਕਿਨ ਅਨਫੋਰਚੂਨੇਟਲੀ ਦੋਨੋਂ ਵਾਰਡ ਦੇ ਵਿੱਚ ਡੈਥ ਹੋਣ ਕਰਕੇ ਦੁਬਾਰਾ ਇਲੈਕਸ਼ਨ ਹੋਣ ਜਾ ਰਹੇ ਆ। ਔਰ ਮੈਨੂੰ ਪੂਰੀ ਉਮੀਦ ਆ ਕਿ ਬਤੌਰ ਮਿਨਿਸਟਰ, ਬਤੌਰ ਐਮਐਲਏ ਮੈਂ ਲਗਾਤਾਰ ਕੋਈ ਐਸਾ ਵਾਰਡ, ਕੋਈ ਐਸਾ ਦਿਨ, ਕੋਈ ਐਸਾ ਇਲਾਕਾ ਨਹੀਂ ਹੈ ਜਿੱਥੇ ਮੈਨੂੰ ਚਾਹੇ ਛੋਟਾ ਫੰਕਸ਼ਨ ਹੋਵੇ, ਚਾਹੇ ਬੜਾ ਹੋਵੇ, ਜਾਂ ਇਲਾਕੇ ਦੀ ਡਿਵੈਲਪਮੈਂਟ ਦਾ ਕੰਮ ਹੈ, ਮੈਂ ਉੱਥੇ ਪਹੁੰਚਦਾ, ਕਿਉਂਕਿ ਬਤੌਰ ਮਿਨਿਸਟਰ ਬਹੁਤ ਜ਼ਿਆਦਾ ਮਸਰੂਫੀਅਤ ਹੁੰਦੀ। ਮੈਂ ਚੰਡੀਗੜ੍ਹੋਂ ਮੈਂ ਸਪੈਸ਼ਲੀ ਆਪਣੇ ਇਲਾਕਿਆਂ ਲਈ ਵਾਪਸ ਆਉਂਦਾ ਸੀ।
ਹੁਣ ਆਪਾਂ ਵਾਰਡ ਵਾਸੀਆਂ ਤੋਂ ਕੀ ਉਮੀਦ ਰੱਖਦੇ ਹਾਂ?
ਦੇਖੋ, ਵਾਰਡ ਵਾਸੀਆਂ ਨੇ ਸਾਨੂੰ ਬਹੁਤ ਪਿਆਰ ਲਗਾਤਾਰ ਦਿੱਤਾ, ਮੈਂ ਕਹਿ ਸਕਦਾ ਪੱਚੀ ਸਾਲ, ਔਰ ਸਾਨੂੰ ਅਸ਼ੋਰ ਕੀਤਾ ਉਹਨਾਂ ਨੇ, ਵਾਰਡ ਵਾਸੀਆਂ ਨੇ ਹੀ ਖੜੇ ਕੀਤਾ। ਵਾਰਡ ਵਾਸੀਆਂ ਨੇ, ਹਾਲੇ ਤੱਕ ਇਹ ਟਿਕਟ ਨਹੀਂ ਸੀ ਲੜਨਾ ਚਾਹੁੰਦੇ, ਵਾਰਡ ਵਾਸੀਆਂ ਨੇ ਹੀ ਸਾਨੂੰ ਕਿਹਾ ਵੀ ਸਾਨੂੰ ਕੈਂਡੀਡੇਟ ਜਿਹੜੇ ਆ ਰਜੇਸ਼ਵਰ ਦਿਆਲ ਜੀ ਚਾਹੀਦੇ ਆ, ਬੱਬੀ ਜੀ। ਸੋ ਮੈਂ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ, ਉਹਨਾਂ ਨੇ ਪਹਿਲਾਂ ਸਾਨੂੰ ਅਸ਼ੋਰ ਕੀਤਾ ਹੈ ਵੀ ਤੁਸੀਂ ਬਿਲਕੁਲ ਨਿਸ਼ਚਿੰਤ ਰਹਿਣਾ, ਅਸੀਂ ਸਾਡਾ ਪਰਿਵਾਰਕ ਮਾਮਲਾ। ਮੈਂ ਹੁਣ ਵੀ ਵਾਰਡ ਚੋਂ ਆ ਰਿਹਾ ਇਸ ਵੇਲੇ ਆਪਣੇ ਚੋਂ, ਤਕਰੀਬਨ ਵਾਰਡ ਦੇ ਤਕਰੀਬਨ ਘਰਾਂ 'ਚ ਕਹਿੰਦੇ ਤੁਸੀਂ ਸਾਨੂੰ, ਬਹੁਤ ਸਾਰੇ ਵਾਰਡ ਵਾਸੀਆਂ ਨੇ ਕਿਹਾ ਵੀ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਸੀ, ਲੇਕਿਨ ਅਸੀਂ ਕਿਉਂਕਿ ਸੰਪਰਕ 'ਚ ਹਾਂ, ਚਾਹੇ ਫੂਡ ਸਟਰੀਟ ਵਾਲਾ ਡੰਪ ਸੀਗਾ ਇਲਾਕੇ 'ਚ, ਪਿਛਲੇ ਪੈਂਤੀ ਸਾਲਾਂ ਤੋਂ ਲੋਕ ਲਟਕਦੇ ਪਏ ਸੀ, ਉੱਥੇ ਪਰੇਸ਼ਾਨ ਸੀਗੇ। ਉੱਥੇ ਇੱਕ ਟਿਊਬਵੈੱਲ ਚਾਹੀਦਾ ਸੀ ਜਿਹਨੂੰ ਉੱਨੀ ਸੌ ਸੌਰੀ ਦੋ ਹਜ਼ਾਰ ਸੋਲਾਂ 'ਚ ਪਾਸ ਕਰਾਇਆ ਗਿਆ ਸੀ, ਲੇਕਿਨ ਉਹਨੂੰ ਲੱਗਣ ਨਹੀਂ ਦਿੱਤਾ ਗਿਆ, ਉਹ ਲਵਾਇਆ ਗਿਆ। ਔਰ ਉਸ ਇਲਾਕੇ 'ਚ ਬਿਊਟੀਫਿਕੇਸ਼ਨ ਚੱਲ ਰਹੀ ਹੈ, ਨਾਲ ਨਾਲ ਲੱਗਦੇ ਮਾਲ ਰੋਡ ਦੀ ਚੱਲ ਰਹੀ ਹੈ। ਲੋਕ ਕਹਿੰਦੇ ਹੁਣ ਤਾਂ ਸਾਡੇ ਬਿਨਾਂ ਮੋਟਰ ਚਲਾਇਆ ਪਾਣੀ ਸਾਡੇ ਘਰ ਚ ਆ ਰਿਹਾ। ਸੋ ਵਾਰਡ ਵਾਸੀ ਜਿਹੜੇ ਆ ਔਰ ਇਲਾਕੇ ਦੀ ਜਿਹੜੀ ਹਰੇਕ ਜਿਹੜੀ ਸੜਕ ਆ, ਹੁਣ ਵੀ ਕੰਮ ਪੁਰਾਣੇ ਚੱਲਦੇ ਪਏ ਆ ਔਰ ਇਲਾਕੇ ਡਿਵੈਲਪਮੈਂਟ ਦਾ ਇੰਚ ਇੰਚ ਪੱਕਾ ਹੋ ਰਿਹਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ।